ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਪਿਆਜ਼ ਦੀ ਲਵਾਈ ਕਰ ਰਹੇ ਹਾਂ ਜੀ, ਹਾਈਬ੍ਰਿਡ ਪਿਆਜ਼। ਅੱਜ ਹੈ ਜੀ 20 ਨਵੰਬਰ 2025 ਸਨ ਤੇ ਮਲਚਿੰਗ ਦੇ ਉੱਤੇ ਅਸੀਂ ਬਿਜਾਈ ਕਰ ਰਹੇ ਹਾਂ। ਲਸਣ ਵੀ ਇਸੇ ਤਰੀਕੇ ਨਾਲ ਲਾ ਸਕਦੇ ਹਾਂ, ਪਿਆਜ਼ ਵੀ ਇਸੇ ਤਰੀਕੇ ਨਾਲ ਲਾ ਸਕਦੇ ਹਾਂ। ਹੋ ਸਕਦਾ ਲਸਣ ਬਾਰੇ ਮੇਰੀ ਇਹ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਗਈ ਹੋਵੇ, ਕਿਉਂਕਿ ਮੇਰੇ ਕੋਲ ਟਾਈਮ ਜਿਹੜਾ ਉਹ ਨਹੀਂ ਲੱਗਾ। ਹਾਈਬ੍ਰਿਡ ਪਿਆਜ਼ ਦੀ ਲਵਾਈ ਕਰ ਰਹੇ ਹਾਂ। ਦੇਖੋ, ਇਹ ਬਣਿਆ ਬਣਾਇਆ ਪੇਪਰ ਆਉਂਦਾ ਜੀ, ਇਹ ਮਲਚਿੰਗ ਪੇਪਰ ਬਣਿਆ ਬਣਾਇਆ ਆਪਾਂ ਨੂੰ ਮਿਲ ਜਾਂਦਾ ਜੀ, ਬਾਜ਼ਾਰ ਦੇ ਵਿੱਚੋਂ ਅਵੇਲੇਬਲ ਹੋ ਜਾਂਦਾ। ਹਾਈਬ੍ਰਿਡ ਪਿਆਜ਼ ਦਾ ਟਾਈਮ 15 ਨਵੰਬਰ ਤੋਂ ਸ਼ੁਰੂ ਹੋ ਗਿਆ ਜੀ। ਕਿਸੇ ਵੀ ਕਿਸਾਨ ਵੀਰ ਨੂੰ ਪਨੀਰੀ ਚਾਹੀਦੀ ਹੋਵੇ, ਸਾਡੇ ਕੋਲ ਪਨੀਰੀ ਵੀ ਖਰੀਦ ਸਕਦਾ। ਨੰਬਰ ਅਸੀਂ ਆਪਣੇ ਫਾਰਮ ਦਾ ਹੇਠਾਂ ਪਾ ਦਾਂਗੇ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਪਿਆਜ਼ ਦੀ ਪਨੀਰੀ ਹੋ ਗਈ, ਹਰੀ ਮਿਰਚ, ਸ਼ਿਮਲਾ ਮਿਰਚ, ਗੋਭੀ ਦੀ ਹਰ ਤਰ੍ਹਾਂ ਦੀਆਂ ਪਨੀਰੀਆਂ ਖਰੀਦ ਸਕਦੇ ਹੋ। ਹੁਣ ਇਹਦਾ ਬੈਨੀਫਿਟ ਕੀ ਕੀ ਹੈ ਜੀ? ਇਹ ਪਹਿਲੀ ਗੱਲ, ਇਹਦੀ ਸਿਮਟਰੀ 'ਚ ਬਿਜਾਈ ਹੋ ਰਹੀ ਹੈ ਜੀ, ਲਵਾਈ 4 ਬਾਈ 4 ਤੇ, 4 ਇੰਚ ਬਾਈ 4 ਇੰਚ ਤੇ ਇਹਦੇ ਹੋਲ ਹੈ। ਤੇ ਇਹਦਾ ਪ੍ਰਤੀ ਏਕੜ 12 ਤੋਂ 15,000 ਰੁਪਇਆ ਖਰਚਾ ਆਉਂਦਾ ਜੀ ਮਲਚਿੰਗ ਦਾ। ਇਹਦੀ ਖੂਬੀ ਇਹ ਹੈ ਕਿ ਕੋਈ ਕਿਸੇ ਤਰੀਕੇ ਦੀ ਗੁਡਾਈ ਨਹੀਂ ਕਰਨੀ ਪੈਂਦੀ ਆਪਾਂ ਨੂੰ ਇਹਦੀ। ਲਾਓ ਬਸ, ਲਾਓ ਪਿਆਜ਼ ਹਲਕਾ ਫੁਲਕਾ, ਇੱਕ ਵਾਰ ਜੇ ਕਿਤੇ ਨਦੀਨ ਹੁੰਦਾ ਤੇ ਲਾਗੋਂ ਫੜ ਕੇ ਪੁੱਟ ਲਓ, ਬਸ ਤੁਹਾਡਾ ਇਹ ਰੈਡੀ ਹੋ ਜਾਊਗਾ ਜੀ। ਕਿਹੜੇ ਕਿਹੜੇ ਤਰੀਕੇ ਨਾਲ ਤੁਸੀਂ ਪਿਆਜ਼ ਦੀ ਲਵਾਈ ਕਰ ਸਕਦੇ ਹੋ, ਮੈਂ ਪੂਰੀ ਪ੍ਰੋਪਰ ਇੱਕ ਵੀਡੀਓ ਤੁਹਾਡੇ ਨਾਲ ਵੱਖਰੀ ਸ਼ੇਅਰ ਕਰੂੰਗਾ ਜੀ। ਜੇ ਕਿਸੇ ਤਰੀਕੇ ਨਾਲ ਮਲਚਿੰਗ ਪੇਪਰ ਤੇ ਹੁਣ ਬਿਜਾਈ ਕਰਨੀ ਤੁਸੀਂ ਸ਼ੁਰੂ ਕਰ ਸਕਦੇ ਹੋ ਜੀ। ਇਹਦੇ ਨਾਲ ਗੁਡਾਈ ਦਾ ਖਰਚਾ ਬਚਦਾ ਹੈ, ਮਿਹਨਤ ਬਚਦੀ ਹੈ ਤੇ ਕੁਆਲਿਟੀ ਇੰਪਰੂਵ ਹੁੰਦੀ ਹੈ। ਕਿੰਨੇ ਪਲਾਂਟ ਲੱਗਣੇ ਨੇ, ਕਿਹੜੇ ਕਿਹੜੇ ਤਰੀਕੇ ਨਾਲ ਤੁਸੀਂ ਬਿਜਾਈਆਂ ਕਰ ਸਕਦੇ ਹੋ, ਉਹ ਤੁਹਾਨੂੰ ਮੈਂ ਅਗਲੀ ਵੀਡੀਓ ਪੂਰੀ ਪੂਰੀ ਪ੍ਰੋਪਰ ਬਣਾ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੂੰਗਾ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।